ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਇੱਕ ਨਵੀਂ ਬਣੀ ਸੀ ਪਿਛਲੇ ਦਿਨੀ ਗਿਆਰਾਂ ਅਗਸਤ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Giani Harpreet singh ਜੀ ਵੱਲੋਂ ਇੱਕ ਅਹਿਮ ਮੀਟਿੰਗ ਰੱਖ ਲਈ ਗਈ ਹੈ ਪੱਚੀ ਸਤੰਬਰ ਨੂੰ। ਉਹ ਮੀਟਿੰਗ 'ਚ ਕੀ ਫੈਸਲੇ ਲੈਣ ਜਾ ਰਹੇ ਨੇ Giani Harpreet singh ਜੀ? ਗਿਆਰਾਂ ਅਗਸਤ ਨੂੰ ਇੱਕ ਡੈਲੀਗੇਟ ਕੀਤਾ ਜਿੱਥੇ Giani Harpreet singh ਜੀ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਚੁਣੇ ਗਏ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣਨ ਦੇ ਨਾਲ ਨਾਲ ਜੇਕਰ ਗੱਲ ਕਰੀਏ ਤਾਂ ਹੁਣ Giani Harpreet singh ਜੀ ਨੇ ਆਪਣੀ ਪਾਰਟੀ ਦਾ ਨਾਮ ਬਦਲ ਕੇ ਪੁਨਰ ਸੁਰਜੀਤ ਅਕਾਲੀ ਰੱਖ ਲਿਆ ਹੈ। ਕੀ ਉਹ ਟਕਰਾਅ ਨਹੀਂ ਝੱਲ ਪਾ ਰਹੇ Sukhbir Singh Badal ਦਾ? ਕਿਉਂਕਿ Sukhbir Singh Badal ਦਾ ਧੜਾ ਜ਼ਿਆਦਾ ਸਟਰੋਂਗ ਹੈ। ਕਿਉਂਕਿ ਜਦੋਂ Giani Harpreet singh ਜੀ ਆਏ ਸੀ ਤਾਂ ਉਦੋਂ ਕਿਹਾ ਜਾ ਰਿਹਾ ਸੀ ਇਹ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਨੇ। ਤਾਂ ਉਸ ਤੋਂ ਬਾਅਦ ਜਿਹੜੇ ਨੇ Giani Harpreet singh ਜੀ ਨੇ ਹੁਣ ਆਪਣਾ ਨਾਮ ਬਦਲ ਕੇ ਪੁਨਰ ਸੁਰਜੀਤ ਅਕਾਲੀ ਰੱਖ ਲਿਆ ਗਿਆ ਹੈ। ਕਾਫੀ ਪਿੱਛੇ ਕੁ ਕਨਸੋਆਂ ਵੀ ਚੱਲੀਆਂ ਜਿਹਦੇ ਵਿੱਚ ਬੀਬੀ ਜਗੀਰ ਕੌਰ ਨੇ ਕਿਹਾ ਕਿ ਜਿਹੜੇ ਨੇ ਵੱਡੇ ਇਸ਼ਾਰੇ ਵੀ ਦਿੱਤੇ ਗਏ ਬੀਬੀ ਜਗੀਰ ਕੌਰ ਵੱਲੋਂ ਕਿ ਜਿਹੜੇ ਨੇ ਪ੍ਰਧਾਨ ਪ੍ਰਧਾਨ ਦਾ ਅਹੁਦਾ ਜਿਹੜਾ ਹੈ ਖੋਹ ਲਿਆ ਜਾਵੇਗਾ, ਜਿਹੜਾ ਸਿੰਬਲ ਹੈ ਉਹ ਕਿਹਦੇ ਹਿੱਸੇ ਆਏਗਾ। ਇਸ ਤਰ੍ਹਾਂ ਦੇ ਕਾਫੀ ਜਿਹੜੇ ਨੇ ਇਸ਼ਾਰੇ ਜਿਹੜੇ ਨੇ ਨਵੇਂ Giani Harpreet singh ਜੀ ਨੂੰ ਦਿੱਤੇ ਗਏ, ਯਾਨੀ ਕਿ ਕਹਿ ਲਈਏ Sukhbir Singh Badal ਨੂੰ ਵੀ ਲਲਕਾਰਿਆ ਗਿਆ। ਲੇਕਿਨ ਅਜਿਹਾ ਕੀ ਹੋਇਆ ਕਿ ਹੁਣ ਪਾਰਟੀ ਦਾ ਨਾਮ ਬਦਲ ਕੇ ਜਿਹੜਾ ਹੈ ਪੁਨਰ ਸੁਰਜੀਤ ਅਕਾਲੀ ਰੱਖ ਲਿਆ ਹੈ। ਦੂਸਰੇ ਪਾਸੇ ਜੇਕਰ ਗੱਲ ਕਰੀਏ ਪੱਚੀ ਸਤੰਬਰ ਨੂੰ ਇੱਕ ਵੱਡੀ ਡੈਲੀਗੇਟ ਮੀਟਿੰਗ ਕਰਨ ਜਾ ਰਹੇ ਨੇ Giani Harpreet singh ਜੀ, ਜੇ ਉਹਦੇ ਵਿੱਚ ਕੀ ਫੈਸਲੇ ਐਲਾਨ ਕਰ ਸਕਦੇ ਨੇ, ਕੀ ਫੈਸਲੇ ਲੈ ਸਕਦੇ ਨੇ। ਯਾਨੀ ਕਿ ਗੱਲ ਕਰੀਏ ਕਿ ਹੁਣ ਜਿੱਥੇ Giani Harpreet singh ਜੀ ਦਾ ਆ ਰਿਹਾ ਹੈ ਕਿ ਸਿੱਧੇ ਸਿੱਧੇ ਕਹੀਏ ਕਿ ਹੁਣ Giani Harpreet singh ਜੀ ਜਿਹੜੀ ਆਪਣੀ ਪੁਨਰ ਸੁਰਜੀਤ ਅਕਾਲੀ ਜਿਹੜੀ ਪਾਰਟੀ ਉਹਨਾਂ ਨੇ ਆਪਣੀ ਬਦਲ ਕੇ ਨਾਮ ਰੱਖ ਲਿਆ ਹੈ ਤਾਂ ਉਹਦੇ ਲਈ ਅਹਿਮ ਫੈਸਲੇ ਕੀ ਲੈਣਗੇ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਪੱਚੀ ਸਤੰਬਰ ਨੂੰ ਬੁਲਾਏ ਵਿਸ਼ੇਸ਼ ਜਨਰਲ ਡੈਲੀਗੇਟ ਇਜਲਾਸ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਵੇਗਾ। ਸਟੇਟ ਜਨਰਲ ਡੈਲੀਗੇਟ ਇਜਲਾਸ ਚੰਡੀਗੜ੍ਹ ਪਾਰਟੀ ਦਫ਼ਤਰ ਤੋਂ ਜਾਰੀ ਬਿਆਨ ਜਾਣਕਾਰੀ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਜਥੇਦਾਰ Giani Harpreet singh ਜੀ ਨੇ। ਉਹਨਾਂ ਨੇ ਕਿਹਾ ਪੱਚੀ ਸਤੰਬਰ ਨੂੰ ਪਾਰਟੀ ਦੇ ਸਟੇਟ ਡੈਲੀਗੇਟ ਦਾ ਜਨਰਲ ਇਜਲਾਸ ਬੁਲਾਇਆ ਗਿਆ। ਇਹ ਸਟੇਟ ਜਨਰਲ ਇਸ ਵਿੱਚ ਅਨੰਦਪੁਰ ਸ਼੍ਰੀ ਅਨੰਦਪੁਰ ਵਿਖੇ ਸੱਦਿਆ ਗਿਆ ਹੈ, ਜਿਹੜਾ ਇਜਲਾਸ ਹੈ ਸਵੇਰੇ ਸਾਢੇ ਦਸ ਵਜੇ ਅਰਦਾਸ ਕਰਨ ਉਪਰੰਤ ਜਿਹੜਾ ਹੈ ਸ਼ੁਰੂ ਕੀਤਾ ਜਾਵੇਗਾ। ਦਫ਼ਤਰ ਤੋਂ ਜਾਰੀ ਬਿਆਨ ਜਾਣਕਾਰੀ ਦਿੱਤੀ ਗਈ ਕਿ ਸਟੇਟ ਡੈਲੀਗੇਟ ਇਜਲਾਸ ਵਿੱਚ ਪਾਰਟੀ ਦੇ ਅਗਲੇ ਪ੍ਰੋਗਰਾਮਾਂ ਬਾਰੇ ਵੀ ਵਿਸਤਾਰ ਸਹਿਤ ਚਰਚਾ ਹੋਵੇਗੀ ਤੇ ਪਾਰਟੀ ਦੇ ਸੰਗਠਨਾਂ ਨੂੰ ਮਜ਼ਬੂਤ ਕਰਨ ਲਈ ਰਾਏ ਸ਼ੁਮਾਰੀ ਕੀਤੀ ਜਾਵੇਗੀ। ਜਾਰੀ ਬਿਆਨ ਵਿੱਚ ਕਿਹਾ ਗਿਆ ਕਿ ਪਾਰਟੀ ਪ੍ਰਧਾਨ ਜਥੇਦਾਰ Giani Harpreet singh ਨੇ ਪਾਰਟੀ ਵਿੱਚ ਲੋਕਤੰਤਰ ਪ੍ਰਕਿਰਿਆ ਸਿਧਾਂਤਾਂ ਨੂੰ ਮਜ਼ਬੂਤ ਕਰਨ ਲਈ ਸਾਰੇ ਹੀ ਸਟੇਟ ਡੈਲੀਗੇਟ ਦੀ ਰਾਏ ਨਾਲ ਵਰਕਿੰਗ ਕਮੇਟੀ ਸਮੇਤ ਬਾਕੀ ਅਹੁਦਿਆਂ ਤੇ ਨਿਯੁਕਤ ਨਿਯੁਕਤ ਕਰਨ ਲਈ ਸਟੇਟ ਡੈਲੀਗੇਟਸ ਨੂੰ ਬੁਲਾਇਆ ਗਿਆ ਹੈ। ਜਾਰੀ ਬਿਆਨ ਵਿੱਚ ਹਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਇਹ ਇਹਨਾਂ ਵਿੱਚ ਅੰਦਰ ਪਾਰਟੀ ਦੇ ਹਰ ਪਲੇਟਫਾਰਮ ਨੂੰ ਮਜ਼ਬੂਤ ਕੀਤਾ ਜਾਏਗਾ। ਵਰਕਿੰਗ ਕਮੇਟੀ ਸਰਕਲ ਤੇ ਲੈ ਕੇ ਜ਼ਿਲ੍ਹਾ ਚੋਣ ਪੂਰਵ ਲੋਕਤੰਤਰ ਤਰੀਕੇ ਜ਼ਰੀਏ ਪੂਰੀ ਕੀਤੀ ਜਾਵੇਗੀ। ਯਾਨੀ ਕਿ Giani Harpreet singh ਜੀ ਨੇ ਜਿਹੜੀ ਅਹਿਮ ਮੀਟਿੰਗ ਹੈ, ਉਹਦੇ ਵਿੱਚ ਕਾਫੀ ਜਿਹੜੇ ਨੇ ਫੇਰ ਬਦਲ ਕਰਨ ਜਾ ਰਹੇ ਨੇ। ਯਾਨੀ ਕਿ Giani Harpreet singh ਜੀ ਜਿਹੜੇ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਨਾਮ ਰੱਖ ਲਿਆ ਹੈ ਆਪਣੀ ਪਾਰਟੀ ਦਾ, ਤਾਂ ਹੁਣ ਉਹ ਆਪਣੀ ਪਾਰਟੀ ਦੇ ਵਿੱਚ ਜਿਹੜੇ ਡੈਲੀਗੇਟ ਦੇ ਉੱਤੇ ਵੱਡੇ ਆਪਣੇ ਫੇਰ ਬਦਲ ਕਰਨ ਜਾ ਰਹੇ ਨੇ। ਯਾਨੀ ਕਿ ਕਹਿਣ ਦਾ ਮਤਲਬ ਇਹ ਹੈ ਕਿ ਵੱਡੇ ਡਿਸੀਜਨ ਲੈਣ ਜਾ ਰਹੇ ਨੇ ਕਿ ਉਹਨਾਂ ਦੀ ਪਾਰਟੀ ਜਿਹੜੀ ਹੈ ਅੱਗੇ ਜਾ ਕੇ ਲੋਕਾਂ ਦੇ ਵਿੱਚ ਕੰਮ ਕਰ ਸਕੇ, ਕਿਸ ਤਰੀਕੇ ਦੇ ਨਾਲ ਕੰਮ ਕਰਨਾ ਹੈ ਤੇ ਕਿਸ ਤਰੀਕੇ ਦੇ ਨਾਲ ਨਵੇਂ ਨਵੇਂ ਲੋਕਾਂ ਨੇ ਜਿਹੜਾ ਹੈ ਪਾਰਟੀ ਤੋਂ ਬਾਹਰ ਜਾ ਕੇ ਵਿਚਰਨਾ ਹੈ। ਧੰਨਵਾਦ।